ਸਰਵ ਭਾਰਤ ਨੌਜਵਾਨ ਸਭਾ ਨੇ ਥਾਣਾ ਸਦਰ Fazilka ਦਾ ਘਿਰਾਵ ਕੀਤਾ। ਇਸ ਦੌਰਾਨ ਉਹਨਾਂ ਵੱਲੋਂ ਥਾਣਾ ਸਦਰ Fazilka ਦੇ ਪੁਲਿਸ ਅਧਿਕਾਰੀ ਤੇ ਬਦਸਲੂਕੀ ਕਰਨ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ। ਇਸ ਮੌਕੇ ਉਹਨਾਂ ਨੇ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਉਧਰ ਸੰਬੰਧਿਤ ਪੁਲਿਸ ਅਧਿਕਾਰੀ ਨੇ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ।
ਕਹਿ ਕੇ ਆਇਆ ਵੀ ਤੁਸੀਂ ਥਾਣੇ ਆਓ। ਇਹਨਾਂ ਨੇ ਕਿਹਾ ਵੀ ਚਲੋ ਅਸੀਂ ਆ ਜੰਨੇ ਆ। ਤੇ ਇਹ ਸਾਥੀ ਸ਼ਬੇਗ ਕੁਲਦੀਪ ਸਿੰਘ ਦੇ ਨਾਲ ਇੱਥੇ ਥਾਣੇ 'ਚ ਆਏ ਗਏ ਆ। ਕਹਿੰਦਾ ਤੁਸੀਂ ਇੱਥੇ ਕਿਵੇਂ ਮੂੰਹ ਚੱਕੀ ਆਂਦੇ ਜੇ? ਉਹਨੂੰ ਕਹਿੰਦਾ ਵੀ ਤੁਸੀਂ ਥਾਣੇ ਦੇ ਅੰਦਰ ਵੜ ਕੇ ਵਿਖਾਓ, ਤੇ ਬਹੁਤ ਉੱਚਾ ਨੀਵਾਂ ਬੋਲਿਆ ਹੈਗਾ। ਤੇ ਇਸ ਤਰ੍ਹਾਂ ਦਾ ਜਿਵੇਂ ਵੀ ਉਹ ਆਪ ਇਹ ਜਿਹੜਾ ਥਾਣਾ ਸਦਰ Fazilka ਹੈ ਵੀ ਉਹਨੂੰ ਆਪਣੇ ਨਿੱਜੀ ਜੰਗੀਰ ਬਣਾ ਲਈ ਹੋਵੇ, ਵੀ ਉਹ ਜਿਵੇਂ ਆਪਦੇ ਆਪ ਨੂੰ ਇੱਥੋਂ ਦਾ ਮਾਲਕ ਸਮਝ ਰਿਹਾ ਹੈ। ਇਹ ਇੱਕ ਨੌਕਰ ਹੈਗਾ ਹੈ। ਜੇ ਨੌਕਰ ਹੀ ਇਸ ਤਰ੍ਹਾਂ ਦੇ ਜਿਹੜਾ ਲੋਕਾਂ ਨੂੰ ਇਨਸਾਫ ਦੇਣ ਵਾਲੇ ਏਦਾਂ ਦੀ ਗੱਲ ਕਰਨ ਲੱਗ ਗਏ ਤੇ ਬੜੀ ਮਾੜੀ ਗੱਲ ਹੈਗੀ ਹੈ। ਵੀ ਅਸੀਂ ਬੜੀ ਇੱਜ਼ਤ ਦੇ ਨਾਲ ਪੇਸ਼ ਆ ਰਹੇ ਸੀ, ਸਾਥੀ ਕਹਿ ਰਹੇ ਆ, ਤੇ ਉਹ ਅੱਗੋਂ ਬੜੀ ਭੱਦੀ ਸ਼ਬਦਾਵਲੀ ਗੱਲ ਵਰਤ ਰਿਹਾ ਸੀਗਾ। ਤੇ ਅਸੀਂ ਉਹਦੇ ਰੋਸ ਵਜੋਂ ਜਿਹੜਾ ਇਹ ਧਰਨਾ ਲਗਾ ਰਹੇ ਆ। ਬੱਸ 'ਚ ਹੀ ਨਹੀਂ ਹੈਗਾ SHO ਦੇ ਵੀ ਉਹਦੇ ਥੱਲੜੇ ਮੁਲਾਜ਼ਮ ਏਦਾਂ ਦੀ ਸ਼ਬਦਾਵਲੀ ਵਰਤ ਰਹੇ ਆ, ਤੇ ਫਿਰ ਵੀ ਆਪਾਂ ਇਨਸਾਫ ਦੀ ਇੱਥੋਂ ਕੀ ਉਮੀਦ ਕਰ ਸਕਦੇ ਆ ਥਾਣੇ ਦੇ ਅੰਦਰੋਂ? ਜਿਹੜੇ ਸਾਥੀ ਉਹਨਾਂ ਦਾ ਪੱਖ ਲਿਆ ਜਾਵੇ, ਜਾਣਿਆ ਜਾਵੇ, ਪਰ ਜੇ ਐਵੇਂ ਹੀ ਇੱਕ ਤਰਫਾ ਬਣਾ ਕੇ ਕਿਸੇ ਨੂੰ ਦੋਸ਼ੀ ਬਣਾ ਦੇਣਾ, ਉਹ ਗੱਲ ਤਾਂ ਗਲਤ ਹੈ ਜੀ। ਅਸੀਂ ਚਾਹੁੰਦੇ ਹਾਂ ਬਿਲਕੁਲ ਇਨਸਾਫ ਹੋਣਾ ਚਾਹੀਦਾ ਸਾਥੀਆਂ ਦੇ ਨਾਲ। ਚੋਰ ਅਸਲ ਚੋਰ ਸੀ, ਉਹ ਤਾਂ ਅੱਜ ਤੋਂ ਪਹਿਲਾਂ ਉਹਨਾਂ ਦੇ ਪਰਚਾ ਕੱਟ ਕੇ ਅੰਦਰ ਦੇ ਦਿੱਤਾ। ਇਹ ਸਾਥੀ ਦੁਕਾਨਦਾਰ ਹੈਗੇ ਆ, ਇਹ ਦੁਕਾਨਦਾਰ ਇਹੀ ਸਮਝ ਰਿਹਾ ਵੀ ਉਹ ਚੋਰੀ ਦੀ ਕਣਕ ਖਰੀਦ ਰਿਹਾ ਹੈ। ਨਜਾਇਜ਼ ਹਰਾਸਮੈਂਟ ਕੀਤਾ ਜਾ ਰਿਹਾ ਪੋਲੀਟੀਕਲ ਦਬਾਅ ਥੱਲੇ। ਸਾਡੀ ਮੰਗ ਇਹੀ ਹੈ ਸਰਕਾਰ, ਪੁਲਿਸ ਪ੍ਰਸ਼ਾਸਨ ਤੋਂ, SSP ਤੋਂ ਅਸੀਂ ਮੰਗ ਕਰਦੇ ਹਾਂ।
ਜਦੋਂ ਜਾ ਕੇ ਮਿਲਦੇ ਨੇ ਤੇ ਇਹ ਕਹਿੰਦਾ ਵੀ ਮੈਂ ਤੇਰੇ ਡੈਡੀ ਨੂੰ ਚੱਕ ਕੇ ਗੱਡੀ ਦੇ ਵਿੱਚ ਸੱਟ ਕੇ ਲਿਆਂਦਾ ਹੁੰਦਾ ਤੇ ਜੱਜ ਦੇ ਪੇਸ਼ ਕੀਤਾ ਹੁੰਦਾ ਤੇ ਤੁਹਾਨੂੰ ਪਤਾ ਲੱਗ ਜਾਣਾ ਸੀ। ਬੜੇ ਅਪਸ਼ਬਦ ਬੋਲੇ। ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਕੇ ਗੱਲਬਾਤ ਕਰਨੀ। ਮੈਂ ਜਾ ਕੇ ਬੁਲਾਇਆ ਬਕਾਇਦਾ ਤੇ ਉਸ ਤੋਂ ਬਾਅਦ ਕਹਿੰਦਾ ਮੂੰਹ ਚੱਕ ਕੇ ਚੱਲੇ ਆਉਂਦੇ ਨੇ। ਬੜੇ ਉਸ ਤਰ੍ਹਾਂ ਦੇ ਸ਼ਬਦ ਬੋਲੇ ਮਲਕੀਤ ਸਿੰਘ ਨੇ। ਉਹਦੀ ਸ਼ਬਦਾਵਲੀ ਮਾੜੀ ਸੀ। ਜਾਂ ਤਾਂ ਇਹਨੂੰ ਚਾਹੀਦਾ ਸੀ ਵੀ ਉਸ ਸਮੇਂ ਤੇ ਜਿਹੜਾ ਉਹਨੂੰ ਨਿਬੇੜ ਲੈਂਦਾ, ਜਿਹੜੀ ਉਹ ਜਿੰਨੀ ਕੁ ਉਹਨੇ ਵਧੀਕੀ ਕੀਤੀ ਹੈ, ਜੋ ਵੀ ਹੈ। ਪਰ ਇਹਨਾਂ ਨੂੰ ਜੇ ਕੋਈ ਦੋਸ਼ੀ ਹੈਗਾ ਸੀ ਤਾਂ ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ, ਨਾ ਕਿ ਇਹਨੂੰ ਅਪਸ਼ਬਦ ਬੋਲਣੇ ਚਾਹੀਦੇ ਨੇ। ਬਕਾਇਦਾ ਇਹਨਾਂ ਨੇ ਨਾਲ ਇੱਥੇ ਪ੍ਰਾਈਵੇਟ ਬੰਦੇ ਛੱਡੇ ਹੋਏ ਨੇ ਜਿਹੜੇ ਦਲਾਲੀ ਟੋਟੀ ਕਰਦੇ ਨੇ, ਬਕਾਇਦਾ ਰਿਸ਼ਵਤਾਂ ਲੈਂਦੇ ਨੇ ਮੋਟੀਆਂ। ਉਸ ਕਾਰਨ ਮੈਨੂੰ ਲੱਗਦਾ ਹੈ ਜਿਹੜਾ ਇਹਨਾਂ ਨੇ ਅੱਜ ਦੀ ਘਟਨਾ ਕੀਤੀ, ਦਾਬਾ ਲਾ ਕੇ ਤੇ ਰਿਸ਼ਵਤ ਲੈਣ ਵਾਸਤੇ ਇਹ ਦਾਬਾ ਲਾਇਆ ਹੈ। ਪਰ ਅਸੀਂ ਇਸ ਤਰ੍ਹਾਂ ਦੇ ਕਿਸੇ ਦੇ ਵੀ ਦਾਬੇ ਨਹੀਂ ਚੱਲਣ ਦੇਣੇ। ਜਿਹੜਾ ਮਰਜ਼ੀ ਲੋਕ ਨੇ ਇਨਸਾਫ ਪਸੰਦ, ਕਿਉਂਕਿ ਜੇ ਸਾਡੇ ਆਗੂਆਂ ਨਾਲ ਇਸ ਤਰ੍ਹਾਂ ਦਾ ਬੋਲਦਾ ਤਾਂ ਆਮ ਲੋਕਾਂ ਨਾਲ ਇਹਦੀ ਸ਼ਬਦਾਵਲੀ ਪਤਾ ਨਹੀਂ ਕਿਸ ਤਰ੍ਹਾਂ ਦੀ ਹੋਵੇਗੀ, ਇਹ ਆਪ ਹੀ ਤੁਸੀਂ ਜਾਣਦੇ ਜੇ। SHO ਨਾਲ CID ਰਾਹੀਂ ਗੱਲਬਾਤ ਹੋਈ, ਅਸੀਂ ਕਿਹਾ ਵੀ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਦੇ ਤੇ ਫਿਰ ਅਸੀਂ ਤੇਰੇ ਨਾਲ ਬੈਠਣ ਨੂੰ ਤਿਆਰ ਹਾਂ, ਪਰ ਜਿਹੜੇ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਫਿਰ ਅਸੀਂ ਇਹਦਾ ਜਲੂਸ ਅੱਜ ਹੁਣ ਕੱਢ ਰਹੇ ਹਾਂ ਇੱਥੇ। ਤੇ ਇਹ ਤੋਂ ਬਾਅਦ ਜਿਹੜਾ ਅਗਲਾ ਪਾਰਟੀ ਦੇ ਧਿਆਨ ਵਿੱਚ ਲਿਆ ਕੇ ਫਿਰ ਲਗਾਤਾਰ ਜਿਹੜੇ ਪੁਤਲੇ ਫੂਕ ਪ੍ਰਦਰਸ਼ਨ, SHO ਦੇ ਪੁਤਲੇ ਫੂਕਾਂਗੇ, DSP ਦੇ ਵੀ ਫੂਕਾਂਗੇ, ਜੇ ਸਾਡਾ ਜਿਹੜਾ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਅਸੀਂ ਅੱਜ ਜਿਹੜਾ ਸਦਰ ਥਾਣਾ Fazilka ਇਹਦਾ ਜਿਹੜਾ ਗੇਟ ਦੇ ਅੱਗੇ ਧਰਨਾ ਲਾ ਕੇ ਜਿਹੜਾ ਸ਼ਾਂਤਮਈ ਧਰਨਾ ਲਾ ਰਹੇ ਹਾਂ, ਤੇ ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਅਸੀਂ ਧਰਨਾ ਚਲਾਵਾਂਗੇ। ਇਹ ਤੋਂ ਬਾਅਦ ਫਿਰ ਜਿਹੜਾ ਅਸੀਂ ਵੱਡੇ ਰੂਪ ਵਿੱਚ ਜਿਹੜਾ ਪਾਰਟੀ ਦੇ ਧਿਆਨ ਵਿੱਚ ਲਿਆ ਕੇ ਸਾਡੀ ਜਿਹੜੀ ਮੇਰੀ ਜਥੇਬੰਦੀ ਸਰਬ ਭਾਰਤ ਨੌਜਵਾਨ ਸਭਾ, ਜਿਹਦਾ ਮੈਂ ਜ਼ਿਲ੍ਹਾ ਸਕੱਤਰ ਹਾਂ, ਤੇ ਉਹਦੇ ਧਿਆਨ ਵਿੱਚ ਲਿਆ ਕੇ ਅਸੀਂ ਵੱਡੇ ਰੂਪ ਵਿੱਚ ਫਿਰ ਜਿਹੜਾ ਇਹਦਾ ਜਲੂਸ ਕੱਢਾਂਗੇ।